ਹੁਣ ਤਾਂ ਹਰ ਕੋਈ ਰੋਕ ਕੇ ਲੱਗ ਗਿਆ ਕਹਿਣ ਕਿ ਸਾਨੂੰ ਬਚਾਓ, ਸਾਡੇ ਪੰਜਾਬ ਨੂੰ ਬਚਾਓ, ਸਾਡੇ ਦੇਸ਼ ਨੂੰ ਬਚਾਓ, ਔਰ ਇਹ ਲੋਕ ਸੁਧਰਨ ਵਾਲੇ ਨਹੀਂ। ਲਗਾਤਾਰ ਤਸਵੀਰਾਂ ਵਾਇਰਲ ਹੋ ਰਹੀਆਂ ਔਰ ਲਗਾਤਾਰ ਕੁਝ ਯੋਧੇ ਹਿੰਮਤ ਰੱਖ ਕੇ ਇਸ ਕੰਮ ਵਿੱਚ ਲੱਗੇ ਹੋਏ ਆ ਕਿ ਇਹਨਾਂ ਨੂੰ ਇੱਥੋਂ ਖਾਤਮਾ ਕਰਨਾ ਇਹ ਕੰਮ ਦਾ, ਇਹ ਕੰਮ ਤੋਂ ਇਹਨਾਂ ਨੂੰ ਹਟਾਉਣਾ ਹੈ, ਲੇਕਿਨ ਇਹ ਹਟਣ ਦਾ ਨਾਂ ਨਹੀਂ ਲੈ ਰਹੇ। ਹੁਣ ਤੁਸੀਂ ਇਹਦੇ ਵਿੱਚ ਕਲੀਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਸਿਰਫ ਦੋ ਤਰ੍ਹਾਂ ਦਾ ਕਮੈਂਟ ਹੋਵੇਗਾ ਕਿ ਬੀੜੀ, ਸਿਗਰਟ, ਤੰਬਾਕੂ, ਗੁਟਕੇ ਇਹਨਾਂ ਦੇ ਜਗ੍ਹਾ ਜਗ੍ਹਾ ਖੋਖੇ ਕਿਹਨਾਂ ਨੇ ਲਗਾਏ ਆ? ਪੰਜਾਬੀਆਂ ਨੇ ਲਗਾਏ ਆ, ਹਿਮਾਚਲ ਵਾਲਿਆਂ ਲਗਾਏ ਆ, ਤਾਂ ਜਾਂ ਫਿਰ ਯੂਪੀ ਵਾਲਿਆਂ ਲਗਾਏ ਆ? ਇਹ ਤੁਸੀਂ ਕਲੀਅਰ ਕਰਨਾ, ਬਸ ਇਹੀ ਕਮੈਂਟ ਚਾਹੀਦਾ। ਔਰ ਆਹ ਯੋਧਾ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਇੱਕ ਆਵਾਜ਼ ਲੈ ਕੇ ਤੁਰਿਆ ਹੋਇਆ ਕਿ ਬੀੜੀ ਸਿਗਰਟ ਦੇ ਖੋਖੇ ਜਿਹੜੇ ਆ ਉਹ ਨਹੀਂ ਚੱਲਣ ਦੇਣੇ। ਔਰ ਅਜੇ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ, ਨਹੀਂ ਤਾਂ ਸਰਕਾਰੀ ਮੁਲਾਜ਼ਮਾਂ ਨੇ ਸਹੁੰ ਪਾ ਰੱਖੀ ਆ ਕਿ ਅਸੀਂ ਸਿਰਫ ਆਪਣੀ ਤਨਖਾਹ ਲੈਣੀ, ਆਪਣੀ ਤਨਖਾਹ ਤੱਕ ਮਤਲਬ ਰੱਖਦੇ ਆ ਸਰਕਾਰੀ ਮੁਲਾਜ਼ਮ। ਔਰ ਜ਼ਿਆਦਾਤਰ ਕੋਈ ਨੱਬੇ ਪਰਸੈਂਟ ਮੁਲਾਜ਼ਮ, ਅਸੀਂ ਨੱਬੇ ਪਰਸੈਂਟ ਇਹੀ ਕਹਿ ਸਕਦੇ ਹਾਂ, ਕੋਈ ਕੋਈ ਵਿਰਲਾ ਹੁੰਦਾ ਔਰ ਵਿਰਲਿਆਂ ਵਿੱਚ ਇੱਕ ਇਹ ਭਰਾ ਆ ਔਰ ਯੋਧਿਆਂ ਵਾਂਗ ਲਗਾਤਾਰ ਲੜ ਰਿਹਾ, ਲਗਾਤਾਰ ਇਹ ਇੱਕ ਠੋਕ ਕੇ ਲੜ ਰਿਹਾ ਕਿ ਇਹ ਨਸ਼ਾ ਜਿਹੜਾ ਬੀੜੀ, ਸਿਗਰਟ, ਤੰਬਾਕੂ ਤੇ ਗੁਟਕੇ ਇਹ ਖੋਖਿਆਂ ਵਿੱਚ ਨਹੀਂ ਵਿਕਣ ਦੇਣੇ। ਔਰ ਵੇਚ ਕੌਣ ਰਿਹਾ? ਫੇਰ ਦੁਬਾਰਾ ਅਸੀਂ ਰਿਪੀਟ ਕਰ ਦਈਏ ਕਿ ਸਾਨੂੰ ਇਹ ਜਵਾਬ ਚਾਹੀਦਾ ਹੈ ਕਿ ਵੇਚ ਕੌਣ ਰਿਹਾ, ਜੋ ਪੰਜਾਬੀ ਹੈ, ਸਰਦਾਰ ਹੈ, ਜਾਂ ਜੋ ਹਿਮਾਚਲ ਦੇ ਲੋਕ ਨੇ, ਤਾਂ ਜਾਂ ਫਿਰ ਯੂਪੀ ਬਿਹਾਰ ਦੇ ਪ੍ਰਵਾਸੀ ਨੇ? ਕੌਣ ਵੇਚ ਰਿਹਾ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਵਿੱਚ? ਇਹ ਕੌਣ ਹੈ? ਜ਼ਿਆਦਾ ਲੋਕ ਕੌਣ ਨੇ ਜਿਹੜੇ ਸਿਰਫ ਗੁਟਕਾ, ਬੀੜੀ, ਸਿਗਰਟ, ਤੰਬਾਕੂ, ਪਾਨ ਮਸਾਲੇ ਵੇਚ ਰਿਹਾ ਔਰ ਜਗ੍ਹਾ ਜਗ੍ਹਾ ਤੇ ਹਰ ਥੜੀ ਦੇ ਉੱਤੇ ਖੜ ਕੇ ਇਹ ਕੌਣ ਵੇਚ ਰਿਹਾ? ਇਹਦੇ ਬਾਰੇ ਜ਼ਰੂਰ ਸਾਨੂੰ ਕਮੈਂਟ ਕਰੋ, ਇਹਦੇ ਬਾਰੇ ਜ਼ਰੂਰ ਦੱਸੋ। ਔਰ ਇਸ ਯੋਧੇ ਦੀ, ਜੀਰਕਪੁਰ ਵਾਲੇ ਦੀ, ਔਰ ਦੱਸਦੀ ਹੈ ਕਿ ਰਵਿੰਦਰਪਾਲ ਸਿੰਘ ਲਗਾਤਾਰ ਹਿੰਮਤ ਨਾਲ ਲੱਗਾ ਹੋਇਆ ਔਰ ਅਸੀਂ ਦਾਦ ਦਿੰਦੇ ਹਾਂ ਭਰਾ ਦੀ। ਅੱਧੀ ਰਾਤ ਤੇ ਵੀ ਭਰਾ ਦੇ ਉੱਤੇ ਕੋਈ ਆਂਚ ਆਈ ਤਾਂ ਅਸੀਂ ਉੱਥੇ ਪਹੁੰਚਾਂਗੇ, ਚਾਹੇ ਕਿਤੇ ਵੀ ਹੋਈਏ, ਆਵਾਂਗੇ ਜ਼ਰੂਰ ਔਰ ਇਸ ਭਰਾ ਦੇ ਮਗਰ ਜ਼ਰੂਰ ਖੜਾਂਗੇ, ਕਿਉਂਕਿ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਚੁੱਭਦੀਆਂ। ਅਸੀਂ ਕਈ ਵਾਰ ਵੇਖਿਆ ਤੇ ਸੁਣਿਆ ਤੇ ਤੁਸੀਂ ਵੀ ਵੇਖਿਆ ਹੋਵੇਗਾ, ਸਰਕਾਰਾਂ ਨੂੰ ਵੀ ਚੰਗੇ ਕੰਮ ਕਰਨ ਵਾਲਾ ਬੰਦਾ ਚੁੱਭਦਾ। ਤਾਂ ਜੇ ਕਦੀ ਆਂਚ ਵੀ ਆ ਗਈ ਤਾਂ ਮੇਲਾ ਜ਼ਰੂਰ ਲਗਾਵਾਂਗੇ, ਇੱਕ ਵਾਰ ਜਥੇਬੰਦੀਆਂ ਲੈ ਕੇ ਭਰਾ ਦੇ ਮਗਰ ਜ਼ਰੂਰ ਆਵਾਂਗੇ ਕਿ ਜੇ ਇਸ ਦੇ ਉੱਤੇ ਕਦੀ ਆਂਚ ਵੀ ਆਈ। ਔਰ ਇਹ ਤੁਹਾਨੂੰ ਦੱਸ ਦਈਏ ਕਿ ਜੋ ਬੰਦਾ ਚੰਗੇ ਕੰਮ ਕਰਦਾ ਉਸ ਦੇ ਮਗਰ ਅਸੀਂ ਹਮੇਸ਼ਾ ਖੜੇ ਹਾਂ, ਹਿੱਕ ਤਾਣ ਕੇ ਖੜੇ ਹਾਂ ਔਰ ਲਗਾਤਾਰ ਇਹ ਆਵਾਜ਼ ਕਰਦੇ ਰਹਾਂਗੇ, ਉਠਾਉਂਦੇ ਰਹਾਂਗੇ ਆਵਾਜ਼ ਕਿ ਇਹ ਚੰਗੇ ਕੰਮ ਕਰਨ ਵਾਲੇ ਬੰਦੇ ਦੇ ਮਗਰ ਜ਼ਰੂਰ ਖੜੇ ਹੋਵੋ। ਔਰ ਇਹ ਤੁਹਾਨੂੰ ਦੱਸ ਦਈਏ ਕਿ ਨੱਬੇ ਪਰਸੈਂਟ ਸਰਕਾਰੀ ਮੁਲਾਜ਼ਮ ਨੂੰ ਇਸ ਤੋਂ ਦਿੱਕਤ ਹੁੰਦੀ ਆ। ਉਹ ਕਹਿੰਦਾ ਜੀ ਤਨਖਾਹ ਚਾਹੀਦੀ ਆ ਮੈਨੂੰ ਬਸ। ਲੇਕਿਨ ਇਹ ਯੋਧਾ ਤੇ ਇਹਦੀ ਟੀਮ ਬਹੁਤ ਤਗੜੀ ਟੀਮ ਹੈ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਕਿ ਜੋ ਬੀੜੀ, ਸਿਗਰਟ, ਤੰਬਾਕੂ, ਗੁਟਕੇ, ਪਾਨ ਮਸਾਲਿਆਂ ਤੋਂ ਰਹਿਤ ਕਰਨਾ ਚਾਹੁੰਦਾ ਹੈ ਜੀਰਕਪੁਰ ਨੂੰ। ਹੁਣ ਜੀਰਕਪੁਰ ਦੇ ਵਿੱਚ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਹੋ ਰਹੀਆਂ। ਤਾਂ ਹੁਣ ਇੱਕ ਭਰਾ ਨੇ ਪਿੱਛੇ ਜਿਹੇ ਕਮੈਂਟ ਕਰਿਆ ਸੀ ਕਿ ਸ਼ੁਕਰ ਹੈ ਤੂੰ ਦੱਸਿਆ ਕਿ ਚੰਡੀਗੜ੍ਹ ਦੇ ਕੋਲ ਪੈਂਦਾ ਜੀਰਕਪੁਰ।
ਉਸ ਭਰਾ ਨੂੰ ਅਸੀਂ ਦੱਸ ਦਈਏ ਕਿ ਧੰਨਵਾਦ ਆ ਤੇਰਾ ਕਿ ਤੂੰ ਸਾਡੀ ਖਬਰ ਵੇਖਦਾ ਹੈ ਔਰ ਧੰਨਵਾਦ ਆ ਤੇਰਾ ਕਿ ਤੂੰ ਗਲਤ ਕਮੈਂਟ ਨਹੀਂ ਕਰਿਆ। ਇਹ ਦੱਸ ਦਈਏ ਕਿ ਜੋ ਲੋਕ ਬਾਰਡਰ ਏਰੀਏ ਤੇ ਰਹਿ ਰਹੇ ਆ, ਉਹਨਾਂ ਨੂੰ ਨਹੀਂ ਪਤਾ ਜੀਰਕਪੁਰ ਕਿੱਥੇ ਪੈਂਦਾ। ਅਸੀਂ ਉਹਨਾਂ ਲਈ ਆਵਾਜ਼ ਦਿੱਤੀ ਹੈ। ਤੁਸੀਂ ਤਾਂ ਬੇਸ਼ੱਕ ਜੀਰਕਪੁਰ 'ਚ ਹੀ ਰਹਿੰਦੇ ਹੋ ਜਾਂ ਚੰਡੀਗੜ੍ਹ 'ਚ ਰਹਿੰਦੇ ਹੋ, ਲੇਕਿਨ ਕਮੈਂਟ ਲਿਖਣ ਤੋਂ ਪਹਿਲਾਂ ਸੋਚਿਆ ਜ਼ਰੂਰ ਕਰੋ ਕਿ ਭਾਈ ਇਸ ਬੰਦੇ ਨੇ ਗੱਲ ਕਰੀ ਹੈ ਤੇ ਕਿਉਂ ਕਰੀ ਹੈ, ਸੋਚਿਆ ਕਰੋ। ਬਾਕੀ ਤੁਹਾਡੀ ਖੁਸ਼ੀ ਹੈ, ਜੋ ਕਮੈਂਟ ਕਰਨਾ ਕਰ ਦਿਓ, ਲੇਕਿਨ ਅਸੀਂ ਇਹੋ ਜਿਹੇ ਭਰਾਵਾਂ ਦੇ ਨਾਲ ਹੈ ਔਰ ਇਹੋ ਜਿਹੇ ਚੰਗੇ ਕਮੈਂਟ ਕਰਨ ਵਾਲੇ ਭਰਾਵਾਂ ਦੇ ਵੀ ਨਾਲ ਹੈ ਅਸੀਂ। ਔਰ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀਆਂ ਕਿ ਰਵਿੰਦਰਪਾਲ ਸਿੰਘ ਨੇ ਜੀਰਕਪੁਰ ਦੇ ਵਿੱਚੋਂ ਖੋਖਿਆਂ ਦੇ ਮਗਰ ਐਸੀ ਹਨੇਰੀ ਲਿਆਂਦੀ ਆ ਕਿ ਆ ਬੀੜੀ, ਸਿਗਰਟ, ਤੰਬਾਕੂ ਵਾਲੇ ਖੋਖੇ ਤੇ ਜਿਹਨਾਂ ਨੇ ਜ਼ਿਆਦਾਤਰ ਇਨਕਰੋਚਮੈਂਟ ਕਰੀ ਆ ਕਿ ਜੋ ਸੜਕਾਂ ਦੇ ਕਿਨਾਰਿਆਂ ਉੱਤੇ ਆਪਣੀਆਂ ਰੇਹੜੀਆਂ ਫੜੀਆਂ ਕਬਜ਼ੇ ਕੀਤੇ ਆ ਔਰ ਗੁਟਕੇ ਬੀੜੀਆਂ ਲਗਾਏ ਆ, ਇਹ ਸਾਰੇ ਬੰਦ ਕਰ ਰਿਹਾ ਔਰ ਲਗਾਤਾਰ ਹਿੰਮਤ ਨਾਲ ਬੰਦਾ ਲੱਗਾ ਹੋਇਆ ਤੇ ਅਸੀਂ ਇਸ ਦੇ ਨਾਲ ਹੈ ਔਰ ਲਗਾਤਾਰ ਇਸ ਦਾ ਸਾਥ ਦੇਵਾਂਗੇ ਔਰ ਦਿੰਦੇ ਰਹਾਂਗੇ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਬੀੜੀ, ਸਿਗਰਟ, ਤੰਬਾਕੂ, ਗੁਟਕੇ ਇਹ ਹਿਮਾਚਲ, ਪੰਜਾਬ ਜਾਂ ਯੂਪੀ, ਬਿਹਾਰ ਵਾਲੇ ਕੌਣ ਜ਼ਿਆਦਾ ਵੇਚਦੇ ਆ ਔਰ ਖੁੱਲੇ ਦੇ ਵਿੱਚ ਔਰ ਖੋਖਿਆਂ ਦੇ ਉੱਤੇ? ਇਹ ਕਮੈਂਟ ਤੁਸੀਂ ਕਰਨਾ ਹੈ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਇਹ ਜੀ ਫੈਮਿਲੀ ਆਂਦੀ ਹੈ ਸਾਡੀ, ਇਹ ਗੁਟਕਾ ਵੇਚਦਾ ਜੀ यहाँ पे।
ਨਸ਼ਾ ਵੇਚਦਾ?
ਨਸ਼ਾ ਵੇਚਦਾ ਜੀ ਪੇਪਰ ਉੱਪਰ।
ਹਾਂ ਓਏ।
ਅਸੀਂ ਦਸ ਵਾਰੀ ਇਹਨੂੰ ਟੋਕਿਆ ਨਹੀਂ, ਟੋਕਿਆ ਅਸੀਂ ਤੈਨੂੰ ਟੋਕਿਆ ਨਾ ਕਿ ਬੀੜੀ ਸਿਗਰਟ ਨਾ ਵੇਚਿਆ ਕਰ ਵੀਰ, ਤੂੰ ਇੱਧਰ ਗੁਟਕਾ ਵੇਚਦਾ, ਪੇਪਰ ਵੇਚਦਾ, ਉਹ ਭਰ ਭਰ ਕੇ ਪੀਂਦੇ ਜੀ ਇੱਧਰ ਮੁੰਡੇ ਕੁੜੀਆਂ।
ਬਾਤ ਸੁਣ ਮੇਰੀ, ਜੋ ਕਰੇ ਉਹ।
बहुत दिन तो बहुत ही पेपर तो
ਮੈਂ ਪੂਰੀ ਗਲੀ ਤੋਂ ਕਹਿਲਵਾ ਦਾਂਗਾ।
क्या नहीं बेच रहा है तो फिर ये पंजाब है, मेरी बात सुन ले, जितने वोट पड़ेंगे नशा बेचा तो।
नहीं बेच नहीं रहे। बीड़ी सिगरेट आपको इतने दिन से पंद्रह बीस साल हो गए।
ठीक है, अब बरामद नहीं है मैं तेरे से झूठ बोल रहे थे।
हाँ, पेपर तो
ਸਰ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ, ਪੂਰਾ ਸਫਾਇਆ ਕਰਾਂਗੇ।
बहुत जी।
ਆ ਸਾਰਾ ਸਫਾਇਆ ਹੋਇਆ, ਗਲੀਆਂ ਤੁਹਾਨੂੰ ਪ੍ਰੋਪਰ ਆਪਣਾ ਪੂਰੀਆਂ।
ਬਿਲਕੁਲ ਜੀ ਬਿਲਕੁਲ। ਸਾਡੇ ਘਰ ਦੀ ਲੇਡੀ ਤਾਂ ਕਹਿੰਦੀ ਜੀ ਅਸੀਂ ਬੱਚੇ ਨੂੰ ਨੀ ਲੈ ਕੇ ਜਾ ਸਕਦੇ ਜੀ।
ਨਹੀਂ ਨਹੀਂ ਸਰ, ਸਾਡੀ ਜ਼ਿੰਮੇਵਾਰੀ ਹੈ, ਸਾਫ ਸੁਥਰਾ ਮਾਹੌਲ ਦੇਵਾਂਗੇ, ਕਿਸੇ
ठीक है बाबू जी, अब हटा लेते सारा दुकान।
ਬਿਲਕੁਲ ਜੀ ਬਿਲਕੁਲ।
ਚੀਜ਼ ਦੀ ਲੋੜ ਤੇ ਨਹੀਂ ਆਏਗੀ।
दुकान में
ਸਾਡੇ ਤਾਂ ਇੰਨਾ ਵਧੀਆ ਇਲਾਕਾ ਹੈ, ਇੰਨਾ ਵਧੀਆ ਅੰਦਰ ਤੱਕ ਇਹ ਬੀੜੀ ਗੁਟਕਾ ਇੱਧਰ ਵੇਚਦਾ ਜੀ।
ਕਰ ਦਾਂਗੇ ਸਰ, ਇਹ ਨਾ ਪਿੱਛੇ ਵੇ ਵੇ ਆਵਾਂ, ਬਿਲਕੁਲ ਕਲੀਨ ਕਰਾਂਗੇ, ਕਲੀਨ ਕਰਾਂਗੇ।
ਠੀਕ ਹੈ।
ਓਕੇ ਭਾਜੀ, ਓਕੇ।
ਰੱਖ ਲੈ, ਰੱਖ ਲੈ, ਗੱਡੀ 'ਚ ਰੱਖ। ਹੋਰ ਇਹ ਸੜਕ ਕੇ ਨਿਕਲਿਆ ਉਹਦੇ।
जर्दा है, वो तो जर्दा है वो।
ਉੱਥੇ ਖੜ ਜਾ, ਉੱਥੇ ਖੜ ਜਾ।